ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਮਹਾਂਪੁਰਖ ਪਹੁੰਚੇ ਨੇ ਦਾਸ ਦੇ ਨਿੱਕੇ ਦੇ ਸੱਦੇ ਤੇ, ਸਾਰੇ ਮਹਾਂਪੁਰਖਾਂ ਦਾ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ। ਸਾਡੇ ਕੋਲ ਕੋਈ ਸ਼ਬਦ ਨਹੀਂ ਹੈ। ਤੁਹਾਡਾ ਇੱਕ ਇੱਕ ਚੱਲਿਆ ਕਦਮ ਸਾਡੇ ਸਿਰ ਮੱਥੇ ਹੈ। ਪਰਿਵਾਰ ਦੀ ਭਾਵਨਾ ਸੀ ਵੀ ਸਾਰੇ ਨੇੜੇ ਨੇੜੇ ਦੇ ਜਿੰਨੇ ਮਹਾਂਪੁਰਖ ਨੇ ਵੀ ਆਪਾਂ ਉਹਨਾਂ ਨੂੰ ਬੁਲਾ ਕੇ ਇੱਥੇ ਮਹਾਂਪੁਰਖਾਂ ਦੀ ਜਲ ਪਾਣੀ ਦੇ ਨਾਲ ਸੇਵਾ ਕਰ ਸਕੀਏ। ਸਾਡਾ ਵੱਡਾ ਮਨੋਰਥ ਤਾਂ ਇਹੋ ਹੀ ਸੀ। ਸਾਰੇ ਪਰਿਵਾਰ ਦੀ ਸਾਡੀ ਮਨ ਦੀ ਇੱਛਾ ਪੂਰੀ ਕੀਤੀ ਹੈ। ਤੁਹਾਡੇ ਚਰਨ ਪੈਣ ਦੇ ਨਾਲ ਮਹਾਰਾਜ ਨੇ ਕਿਰਪਾ ਕੀਤੀ ਹੈ। ਸੱਚੇ ਪਾਤਸ਼ਾਹ ਦਾ ਫਰਮਾਨ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਵੈਸੋ ਸਫਾ ਵਿਛਾਏ। ਦੋ ਮੁੱਦਿਆਂ ਤੇ ਅਸੀਂ ਅੱਜ ਜਿਹੜੀ ਇਕੱਤਰਤਾ ਕੀਤੀ ਹੈ, ਸਤਿਕਾਰਯੋਗ ਬਾਬਾ ਮਨਮੋਹਨਪ੍ਰੀਤ ਸਿੰਘ ਜੀ ਨੇ ਬਹੁਤ ਸੁੰਦਰ ਵਿਚਾਰ ਦੱਸੇ ਨੇ। ਸਾਨੂੰ ਵੱਧ ਤੋਂ ਵੱਧ ਸਿੱਖ ਕੌਮ ਨੂੰ ਇਕੱਤਰ ਹੋ ਕੇ ਸਤਿਗੁਰੂ ਦੇ ਫਰਮਾਨ ਦੇ ਥੱਲੇ ਹੁੰਦਿਆਂ ਹੋਇਆਂ, ਸਤਿਗੁਰੂ ਦੇ ਫਰਮਾਨ ਦੇ ਉੱਤੇ ਚੱਲਦਿਆਂ ਸਾਨੂੰ ਇਕੱਤਰ ਹੋਣਾ ਚਾਹੀਦਾ। ਆਪਸ ਵਿੱਚ ਪਿਆਰ ਭਾਵਨਾ ਦੇ ਨਾਲ ਦਵੈਤ ਭਾਵਨਾ ਨੂੰ ਦੂਰ ਕਰਕੇ ਸਾਰੇ ਇਕੱਤਰ ਹੋਈਏ, ਜਿਵੇਂ ਅੱਜ ਹੋਏ ਆ। ਇਸ ਕਰਕੇ ਸਾਰੇ ਮਹਾਂਪੁਰਖਾਂ ਦਾ ਮੈਂ ਧੰਨਵਾਦ ਕਰਦਾ ਹਾਂ। ਜਿੱਦੇ ਆਪ ਜੀ ਦਾ ਹੁਕਮ ਹੋਇਆ ਇੱਕ ਦੋ ਦਿਨਾਂ 'ਚ, ਅੱਜ ਦਾ ਸ਼ਨੀਵਾਰ ਹੈ, ਕੱਲ੍ਹ ਨੂੰ ਐਤਵਾਰ ਹੈ, ਤਕਰੀਬਨ ਅਗਲੇ ਦਿਨਾਂ ਦੇ ਵਿੱਚ ਮੀਟਿੰਗ ਕਰਕੇ ਅੱਜ ਦੇ ਮੁੱਦੇ ਦੇ ਉੱਤੇ ਇਹ ਜਿਹੜੀਆਂ ਮੀਟਿੰਗ ਕਰਕੇ ਆਪਾਂ ਜਿਹੜਾ ਮੰਗ ਪੱਤਰ ਦੇਣਾ ਹੈ, ਉਹ ਤੁਹਾਡੇ ਹੁਕਮ ਅਨੁਸਾਰ ਹੈ। ਸਤਿਕਾਰਯੋਗ ਬਾਬਾ ਸ਼ਿੰਦਰਪਾਲ ਸਿੰਘ ਜੀ ਮਹਾਰਾਜ, ਉਹਨਾਂ ਦਾ ਧੰਨਵਾਦ। ਬਾਬਾ ਮਨਮੋਹਨਪ੍ਰੀਤ ਸਿੰਘ ਜੀ, ਉਹਨਾਂ ਦਾ ਧੰਨਵਾਦ। ਬਾਬਾ ਜਸਵੀਰ ਸਿੰਘ ਜੀ, ਉਹਨਾਂ ਦਾ ਧੰਨਵਾਦ। ਬਾਬਾ ਗੁਰਪ੍ਰੀਤ ਸਿੰਘ ਜੀ ਉਦਾਸੀਨ ਬਰਨਾਲੇ ਵਾਲੇ ਮਹਾਂਪੁਰਖ, ਉਹਨਾਂ ਦਾ ਧੰਨਵਾਦ। ਬਾਬਾ ਗੁਲਾਬ ਸਿੰਘ ਜੀ, ਉਹਨਾਂ ਦਾ ਧੰਨਵਾਦ। ਬਾਬਾ ਦਾਰਾ ਸਿੰਘ ਜੀ, ਉਹਨਾਂ ਦਾ ਧੰਨਵਾਦ। ਸਤਿਕਾਰਯੋਗ ਮੇਰੇ ਸੁਪੁੱਤਰਾਂ ਦੀ ਦੁਨੀਆ ਦੇ ਵਿੱਚੋਂ ਬਾਬਾ ਸ਼ਰਨਜੀਤ ਸਿੰਘ ਜੀ, ਜੋ ਸਤਿਕਾਰਯੋਗ ਸੱਚਖੰਡ ਵਾਸੀ ਸੰਤ ਬਾਬਾ ਰਾਜ ਸਿੰਘ ਜੀ ਮਹਾਰਾਜ, ਉਹਨਾਂ ਦੇ ਵੱਡੇ ਸੁਪੁੱਤਰ ਹਨ। ਅੱਜ ਉਸੇ ਤਰ੍ਹਾਂ ਹੀ ਸਾਨੂੰ ਬੜਾ ਪਿਆਰ ਕਰਦੇ ਹੈ। ਮੇਰੇ ਸਤਿਕਾਰਯੋਗ ਛੋਟੇ ਵੀਰ ਸਨ ਬਾਬਾ ਰਾਜ ਸਿੰਘ ਜੀ, ਸਾਡਾ ਘਰ ਵਾਲਾ ਪਿਆਰ ਉਹਨਾਂ ਦੇ ਨਾਲ ਅਥਾਹ ਪਿਆਰ ਬਣ ਗਿਆ ਸੀ। ਇਸ ਕਰਕੇ ਚਲੋ ਪਿਛਲੇ ਦਿਨੀ ਉਹ ਸੱਚਖੰਡ ਜਾ ਵਿਰਾਜੇ। ਉਹਨਾਂ ਦੇ ਹੋਣਹਾਰ ਵੱਡੇ ਸੁਪੁੱਤਰ ਬਾਬਾ ਸ਼ਰਨਜੀਤ ਸਿੰਘ ਜੀ, ਉਹਨਾਂ ਦਾ ਧੰਨਵਾਦ। ਬਾਬਾ ਸੁਖਵਿੰਦਰ ਸਿੰਘ ਜੀ, ਉਹਨਾਂ ਦਾ ਧੰਨਵਾਦ। ਭਾਈ ਗੁਰਸੇਵਕ ਸਿੰਘ ਜੀ, ਮੇਰੇ ਛੋਟੇ ਵੀਰ ਭਾਈ ਜਰਨੈਲ ਸਿੰਘ ਜੀ, ਸਤਿਕਾਰਯੋਗ ਮੇਰੇ ਚਾਚਾ ਜੀ ਆਏ ਨੇ ਜੋਧਪੁਰ ਤੋਂ, ਉਹਨਾਂ ਦਾ ਵੀ ਧੰਨਵਾਦ। ਹੋਰ ਵੀ ਜਿੰਨੇ ਗੁਰਮੁਖ ਪਿਆਰੇ ਆਏ ਨੇ, ਬਾਬਾ ਜਸਵੀਰ ਸਿੰਘ ਜੀ ਨੇ ਸ਼ੁਰੂਆਤ ਦੇ ਵਿੱਚ ਪਹਿਲਾਂ ਆਪ ਜੀ ਨੂੰ ਬੇਨਤੀਆਂ ਕਰਤੀਆਂ। ਇਸ ਕਰਕੇ ਸਾਰੇ ਮਹਾਂਪੁਰਖਾਂ ਦਾ ਇੱਥੇ ਆਪਣੇ ਮੁਬਾਰਕ ਚਰਨ ਪਾਉਣ ਤੇ ਸਾਡਾ ਜਿਹੜਾ ਇਹ ਸਥਾਨ ਹੈ, ਸਾਡੇ ਜਿਹੜੇ ਪਰਿਵਾਰ ਹੈ, ਵੱਡੇ ਭਾਗਾਂ ਵਾਲੇ ਬਣੇ ਨੇ। ਸੋ ਸੇਵਾ ਕਰਦਿਆਂ ਤੋਂ ਬਹੁਤ ਪ੍ਰਕਾਰ ਦੀਆਂ ਸਾਥੋਂ ਭੁੱਲਾਂ ਹੋ ਗਈਆਂ ਹੋਣਗੀਆਂ, ਔਗਣ ਨਾ ਚਿਤਾਰਨੇ। ਸਭ ਤੋਂ ਮੇਰੀ ਵੱਡੀ ਬੇਨਤੀ ਇੱਕੋ ਹੀ ਹੈ, ਝੋਲੀ ਅੱਡ ਕੇ ਮੈਂ ਬੇਨਤੀ ਕਰਦਾ ਵੀ ਸਾਰੇ ਆਪਾਂ ਨੇੜੇ ਨੇੜੇ ਦੇ ਜਿੰਨੇ ਮਹਾਂਪੁਰਖ ਹੈ, ਇਕੱਤਰ ਹੋ ਕੇ, ਇਕੱਠੇ ਹੋ ਕੇ ਵੱਧ ਤੋਂ ਵੱਧ ਸਿੱਖੀ ਦਾ ਪ੍ਰਚਾਰ ਕਰ ਸਕੀਏ। ਜਿਵੇਂ ਬਾਬਾ ਜੀ ਨੇ ਹੁਣੀ ਦੋ ਮਹੀਨੇ ਲਗਾਤਾਰ ਜਿਹੜਾ ਚਲੀਸਾ ਕੱਢਿਆ ਸੰਤ ਬਾਬਾ ਮਨਮੋਹਨਪ੍ਰੀਤ ਸਿੰਘ ਜੀ ਨੇ। ਆਪਾਂ ਬਾਣੀ ਬਾਣੇ ਨਾਲ ਜੁੜੀਏ। ਅੱਗੇ ਵੀ ਜਿਹੜਾ ਪ੍ਰਚਾਰ ਸਾਡੇ ਜੀਵਨ ਨੂੰ ਦੇਖ ਕੇ, ਜੇ ਸਾਡਾ ਉੱਚਾ ਸੁੱਚਾ ਜੀਵਨ ਹੋਊ ਨਾ, ਸਾਡੇ ਜੀਵਨ ਨੂੰ ਦੇਖ ਕੇ, ਸਾਨੂੰ ਦੇਖ ਕੇ, ਸਾਡੇ ਪ੍ਰਚਾਰ ਨੂੰ ਵੇਖ ਕੇ ਲੋਕ ਅੰਮ੍ਰਿਤ ਛਕਣ, ਵੱਧ ਤੋਂ ਵੱਧ ਬਾਣੀ ਦੇ ਨਾਲ ਜੁੜਨ।
ਮੇਰੇ ਕੋਲੇ ਹੋਰ ਕੋਈ ਇੰਨਾ ਵੱਡਾ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਛੋਟੇ ਦੇ ਸੱਦੇ ਨੂੰ ਪ੍ਰਵਾਨ ਕਰਦਿਆਂ ਪਹੁੰਚੇ ਹੋ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਰਨਾਲੇ ਇਲਾਕੇ ਦੇ ਬਹੁਤ ਸੰਤ ਮਹਾਂਪੁਰਸ਼, ਰੱਬ ਦੇ ਪਿਆਰੇ ਸੰਤ ਬਾਬਾ ਗੁਰਜੰਟ ਸਿੰਘ ਜੀ ਦੇ ਸੱਦੇ ਨੂੰ ਪ੍ਰਵਾਨ ਕਰਦੇ ਹੋਏ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਸਥਾਨ ਤੇ ਪਹੁੰਚੇ ਆ। ਮੁੱਦੇ ਸੀ ਮੇਨ ਦੋ। ਇੱਕ ਤੇ ਮੇਨ ਮੁੱਦਾ ਸੀਗਾ ਜੋ ਕਲਕੱਤੇ ਦੇ ਵਿੱਚ ਇੱਕ ਲੜਕੀ ਦੇ ਨਾਲ, ਜਿਹੜੀ ਕਿ ਡਾਕਟਰ ਦਾ ਜੋ ਕੋਰਸ ਕਰਦੀ ਸੀ, ਪੜ੍ਹਾਈ ਕਰਦੀ ਸੀ, ਮਿਹਨਤ ਕਰਦੀ ਸੀ, ਉਹਦੇ ਨਾਲ ਬਹੁਤ ਧੱਕਾ ਹੋਇਆ। ਔਰ ਦੂਸਰਾ ਮੁੱਦਾ ਸੀ ਜੋ ਕੰਗਣਾ ਰਣੌਤ ਵੱਲੋਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਟਾਰਗੇਟ ਕਰਦੇ ਹੋਏ ਐਮਰਜੈਂਸੀ ਨਾਮ ਦੀ ਫਿਲਮ ਰਿਲੀਜ਼ ਕੀਤੀ ਜਾ ਰਹੀ ਸੀ। ਠੀਕ ਹੈ, ਉਹਦੇ ਤੇ ਬੈਨ ਲਾਇਆ ਗਿਆ, ਪਰ ਅਸੀਂ ਸਾਰੇ ਬੇਨਤੀ ਇਹੀ ਕਰਦੇ ਹਾਂ ਵੀ ਅੱਗੇ ਇਹ ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਸਿੱਖ ਕੌਮ ਦੇ ਨਾਲ ਪੰਗੇ ਲੈਣੇ ਆ। ਇਹ ਜ਼ਰੂਰੀ ਨਹੀਂ ਹੁੰਦਾ ਤੁਸੀਂ ਜਾਣ ਜਾਣ ਕੇ ਸਿੱਖਾਂ ਦੇ ਜ਼ਖਮਾਂ ਦੇ ਉੱਪਰ ਨੂਣ ਛਿੜਕਣਾ ਹੈ, ਉਹਨਾਂ ਨੂੰ ਤੰਗ ਕਰਨਾ। ਇਹ ਕੌਮ ਕੱਲੀ ਸਾਡੀ ਲੰਗਰ ਲਾਉਣ ਵਾਲੀ ਨਹੀਂ ਵੀ ਕਿਤੇ ਦਿੱਲੀ ਲੰਗਰ ਲਾਤਾ, ਕਿਤੇ ਕਾਨਪੁਰ ਲੰਗਰ ਲਾਤਾ, ਕਿਤੇ ਲਖਨੌਰ, ਕਿਤੇ ਵੀ ਲੰਗਰ ਲਾਉਣ ਵਾਲੀ ਕੱਲੀ ਕੌਮ ਨਹੀਂ। ਲੰਗਰ ਤਾਂ ਚਲੋ ਮਹਾਰਾਜ ਨੇ ਲਵਾ ਤੇ ਠੀਕ ਆ, ਪਰ ਇਹ ਕੌਮ ਜਿਹੜੀ ਇਹ ਤੇਗ ਚੱਕਣ ਵਾਲੀ ਵੀ ਆ, ਇਹ ਕੌਮ ਹਥਿਆਰ ਚੁੱਕਣ ਵਾਲੀ ਆ। ਇਸ ਕਰਕੇ ਜਾਣ ਬੁੱਝ ਕੇ ਸਾਡੀ ਸਿੱਖ ਕੌਮ ਦੇ ਨਾਲ ਪੰਗੇ ਨਾ ਲਏ ਜਾਣ। ਹੋਰ ਬਹੁਤ ਮੁੱਦੇ ਹੈਗੇ ਜਿਨ੍ਹਾਂ ਤੇ ਆਪ ਜੀ ਫਿਲਮਾਂ ਬਣਾ ਸਕਦੇ ਹੋ, ਆਪਣਾ ਗੁਜ਼ਾਰਾ ਕਰ ਸਕਦੇ ਹੋ, ਬਹੁਤ ਕੁਛ ਕਮੇਡੀ ਬਣਾ ਲਓ, ਲੜਾਈ ਝਗੜੇ ਵਾਲੀਆਂ ਤੁਸੀਂ ਬਣਾਈ ਜਾਂਦੇ ਹੋ ਉਹ ਬਣਾ ਲਓ, ਪਰ ਜ਼ਰੂਰੀ ਨਹੀਂ, ਕਿਉਂਕਿ ਐਮਰਜੈਂਸੀ ਦੇ ਨਾਲ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਉਹਨਾਂ ਦਾ ਤਾਂ ਸੰਪਰਕ ਹੀ ਕੋਈ ਨਹੀਂ ਸੀ। ਤੇ ਉੱਤੋਂ ਰਹਿੰਦੀ ਜਿਹੜੀ ਕਸਰ ਹੁੰਦੀ ਹੈ ਵੀ ਇੱਕ ਬੀੜੀਆਂ ਪੀਣ ਵਾਲਾ, ਤੰਬਾਕੂ ਖਾਣ ਵਾਲਾ, ਸ਼ਰਾਬਾਂ ਪੀਣ ਵਾਲਾ ਬੰਦਾ ਸੰਤਾਂ ਦਾ ਰੋਲ ਕਰੇ, ਭਾਵੇਂ ਕੋਈ ਅੱਜ ਦੇ ਸਮੇਂ 'ਚ ਜਿੰਨਾ ਮਰਜ਼ੀ ਵੱਡਾ ਕੋਈ ਬ੍ਰਹਮ ਗਿਆਨੀ ਹੋਵੇ, ਉਹ ਨਹੀਂ ਉਹਨਾਂ ਦਾ ਰੋਲ ਕਰ ਸਕਦਾ। ਤੇ ਆਪ ਜੀ ਇੱਕ ਇਹੋ ਜਿਹੇ ਪਤਿਤ ਬੰਦੇ ਤੋਂ ਉਹਨਾਂ ਦਾ ਰੋਲ ਕਰਵਾਉਂਦੇ ਹੋ, ਬਹੁਤ ਸ਼ਰਮਨਾਕ ਗੱਲ ਹੈ। ਜਿਹੜੇ ਚਪੇੜੇ ਪਏ ਸੀ ਏਅਰਪੋਰਟ ਤੇ ਉਹ ਤੁਹਾਨੂੰ ਯਾਦ ਨਹੀਂ? ਕੰਗਣਾ ਦੇ ਚਪੇੜੇ, ਇਹ ਤਾਂ ਹੀ ਛਿੱਤਰ ਖਾਂਦੇ ਆ ਜਾਣ ਜਾਣ ਕੇ। ਐਵੇਂ ਤੁਸੀਂ ਇੱਥੇ ਆਓ ਪੰਜਾਬ ਦੀ ਧਰਤੀ ਤੇ ਤੇ ਤੁਹਾਡੀ ਕੋਈ ਵਧੀਆ ਸੇਵਾ ਕਰ ਦੇਵੇ ਤੇ ਫਿਰ ਤੁਸੀਂ ਬਾਅਦ ਚ ਸਿੱਖ ਕੌਮ ਨੂੰ ਦੋਸ਼ ਦਿੰਦੇ ਹੋ। ਇਸ ਕਰਕੇ ਬੇਨਤੀ ਇਹੀ ਹੈ ਸੰਤ ਸਮਾਜ ਵੱਲੋਂ ਵੀ ਇਹੋ ਜਿਹੀਆਂ ਫਿਲਮਾਂ ਤੇ ਜਿਹੜਾ ਰੋਕ ਲਾਈ ਜਾਵੇ, ਅੱਗੇ ਤੋਂ ਥੋੜਾ ਜਿਹਾ ਧਿਆਨ ਰੱਖਿਆ ਕਰੋ। ਤੇ ਦੂਜਾ ਮੁੱਦਾ ਜਿਹੜਾ ਸੀ ਆਪਣੀ ਉਹ ਲੜਕੀ ਦੇ ਨਾਲ ਰੇਪ ਹੋਇਆ, ਬਹੁਤ ਮੰਦਭਾਗਾ ਹੋਇਆ। ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਸਾਨੂੰ ਵੀ ਇਹ ਤਾਂ ਕੌਮ ਐਸੀ ਸੀ ਜਿਹੜੀ ਕਿ ਜੇ ਕਿਸੇ ਲੜਕੀ ਦੇ ਨਾਲ ਧੱਕਾ ਹੁੰਦਾ ਸੀ, ਸਾਡੇ ਸਰਦਾਰ, ਸਾਡੇ ਜਥੇਦਾਰ ਇਹੋ ਜਿਹੇ ਸੀ, ਕਹਿ ਦਿੰਦੇ ਸੀ ਲੈ ਧੀਏ ਅਸੀਂ ਕੌਮ ਦੇ ਜਥੇਦਾਰ ਹਾਂ ਤੇ ਤੇਰੇ ਵੱਲ ਕੋਈ ਅੱਖ ਚੱਕ ਕੇ ਵੇਖ ਨਹੀਂ ਸਕਦਾ। ਤੇ ਅੱਜ ਪਤਾ ਨਹੀਂ ਕਿਹਨੇ ਨਵਾਂ ਜਿਹਾ ਰਿਵਾਜ ਚਲਾਤਾ ਵੀ ਜੇ ਕਿਸੇ ਕੁੜੀ ਨਾਲ ਧੱਕਾ ਹੁੰਦਾ ਤੇ ਤੁਸੀਂ ਮੋਮਬੱਤੀਆਂ ਜਗਾ ਲਓ ਤੇ ਸ਼ਹਿਰ ਦੇ ਵਿੱਚ ਗੇੜੇ ਦੇ ਲਓ। ਮੋਮਬੱਤੀਆਂ ਨਾਲ ਕੁਝ ਨਹੀਂ ਹੋਣਾ। ਬਾਕੀ ਵੱਡੀ ਸ਼ਰਮ ਦੀ ਗੱਲ ਉਹਨਾਂ ਨੂੰ ਮੈਂ ਕਹਿੰਦਾ ਵੀ ਉਹ ਦੇਸ਼ ਦਾ ਉਹਨਾਂ ਕੀ ਬਣੂਗਾ ਜਿੱਥੇ ਬਲਾਤਕਾਰੀਆਂ ਨੂੰ ਵਕੀਲ ਮਿਲ ਜਾਂਦੇ ਆ। ਇਹੋ ਜਿਹੇ ਵਕੀਲਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਜਦੋਂ ਪਤਾ ਵੀ ਹੁੰਦਾ ਵੀ ਬੰਦਾ ਮਾੜਾ ਹੈ, ਬੰਦੇ ਨੇ ਰੇਪ ਕੀਤਾ, ਇਹਨੇ ਧੱਕਾ ਕਰਿਆ, ਉਹ ਉਹਦੇ ਪੱਖ 'ਚ ਤੁਸੀਂ ਕਿਹੜਾ ਮੂੰਹ ਲੈ ਕੇ ਤੁਸੀਂ ਇਹ ਥੋੜੇ ਜਿਹੇ ਪੈਸਿਆਂ ਖਾਤਰ, ਥੋੜੀ ਜਿਹੀ ਮਾਇਆ ਖਾਤਰ ਤੁਸੀਂ ਉਹ ਗੰਦੇ ਬੰਦਿਆਂ ਦੇ ਹੱਕ 'ਚ ਕੇਸ ਲੜੋਗੇ? ਵਕੀਲਾਂ ਨੂੰ ਵੀ ਚਾਹੀਦਾ, ਇਹੋ ਜਿਹੇ ਸਰਕਾਰਾਂ ਨੂੰ ਵੀ ਚਾਹੀਦਾ। ਤੇ ਅਸੀਂ ਸਾਰੇ ਜਿੰਨੇ ਮਹਾਂਪੁਰਸ਼ ਆਏ ਆ, ਉਹਨਾਂ ਸਾਰਿਆਂ ਨੇ ਰਲ ਕੇ ਜਿੰਨੇ ਵੀ ਸਮੇਂ ਦੀ ਸਰਕਾਰ ਹੈ ਉਹਨਾਂ ਨੂੰ ਮੰਗ ਪੱਤਰ ਵੀ ਦੇਣਾ, ਜਿਹੜੇ ਬਣਦੇ ਦੋਸ਼ੀ ਆ ਉਹਨਾਂ ਤੇ ਕਾਰਵਾਈ ਵੀ ਕੀਤੀ ਜਾਵੇ ਤੇ ਜਿਹੜੇ ਇਹੋ ਜਿਹੇ ਫਿਲਮਾਂ ਬਣਾਉਣ ਵਾਲੇ ਆ, ਸਿੱਖਾਂ ਨੂੰ ਟਾਰਗੇਟ ਕਰਦੇ ਆ, ਉਹਨਾਂ ਨੂੰ ਨੱਥ ਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਖਿਲਾਫ, ਉਹਨਾਂ ਦੀ ਆਨ ਸ਼ਾਨ ਦੇ ਖਿਲਾਫ ਆ ਨਵੇਂ ਨਵੇਂ ਜੋ ਹੀਰੋ ਉੱਠਦੇ ਨੇ ਗੁਰੂ ਪਿਆਰਿਓ, ਆਪਦੀ ਮਸ਼ਹੂਰੀ ਵਾਸਤੇ ਉਹ ਇਸ ਤਰ੍ਹਾਂ ਦੇ ਕਦਮ ਚੁੱਕਦੇ ਰਹਿੰਦੇ ਨੇ, ਪਰ ਖਾਲਸਾ ਹਮੇਸ਼ਾ ਹੀ ਕੂੜ ਪ੍ਰਚਾਰ ਕਰਨ ਵਾਲਿਆਂ ਦਾ ਵਿਰੋਧ ਕਰਦਾ ਆ ਰਿਹਾ ਤੇ ਕਰੇਗਾ। ਸੋ ਉਹਨਾਂ ਨੂੰ ਵੀ ਸੁਚੇਤ ਹੋਣ ਦੀ ਬੇਨਤੀ ਕਰਦਾ ਵੀ ਭਾਈਚਾਰਕ ਸੰਸਾਰ ਦੇ ਵਿੱਚ ਰਹੀਏ, ਕਿਸੇ ਦਾ ਮਾੜਾ ਨਾ ਸੋਚੀਏ। ਕਿਸੇ ਨੂੰ ਨੀਵਾਂ ਦਿਖਾ ਕੇ ਆਪਦੀ ਮਸ਼ਹੂਰੀ ਕਰਨੀ ਉਹ ਕੋਈ ਬਹੁਤ ਵੱਡੀ ਪ੍ਰਾਪਤੀ ਨਹੀਂ ਹੁੰਦੀ, ਉਹ ਆਪਣੇ ਪੁਰਖਿਆਂ ਦੀ ਆਪਦੀ ਬਰਾਦਰੀ ਹੁੰਦੀ ਹੈ। ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਖਾਲਸਾ ਪਹਿਲਾਂ ਬੇਨਤੀ ਕਰਦਾ, ਕਿਉਂਕਿ ਗੁਰੂ ਨਾਨਕ ਦਾ ਦਾਰਾ ਜੋ ਸ਼ਰਧਾ ਭਾਵ ਨਾਲ ਆਉਂਦਾ ਫਿਰ ਦੇਗ ਮਿਲਦੀ ਹੈ, ਇਹ ਫਿਰ ਇਹੋ ਜਿਹੇ ਚੜ੍ਹ ਕੇ ਆਉਂਦੇ ਨੇ ਫਿਰ ਉਹਨਾਂ ਨੂੰ ਤੇਗ ਵੀ ਮਿਲਦੀ ਆ। ਤੇ ਫਿਰ ਇਹ ਬੇਨਤੀ ਆ ਕਿ ਵੀ ਉਹ ਜਿਹੇ ਸੁਚੇਤ ਰਹਿਣ, ਜੋ ਸੰਸਾਰ ਵਧੀਆ ਪ੍ਰੇਮ ਨਾਲ ਚੱਲ ਰਿਹਾ ਉਹਨੂੰ ਚੱਲਣ ਦੇਣ। ਕਿਸੇ ਦਾ ਵਿਰੋਧ ਕਰਨਾ ਜਾਂ ਕਿਸੇ ਨੂੰ ਨੀਵਾਂ ਦਿਖਾਉਣਾ ਉਹ ਚੰਗੀ ਗੱਲ ਨਹੀਂ ਹੈਗੀ। ਸੋ ਅਸੀਂ ਇਹੀ ਬੇਨਤੀਆਂ ਕਰਦੇ ਹਾਂ ਸਰਕਾਰਾਂ ਨੂੰ, ਕਿਉਂਕਿ ਆਪ ਸਾਰਾ ਕੁਝ ਦੇਖਦੇ ਹੋ, ਉਹ ਖਾਲਸੇ ਨੂੰ ਤਾਂ ਫੇਰ ਚੱਲਣਾ ਪੈਂਦਾ ਜਦੋਂ ਕਿਸੇ ਦੀ ਕੋਈ ਸੁਣੀ ਨਾ ਜਾਂਦੀ ਹੋਵੇ। ਪਹਿਲਾ ਫਰਜ਼ ਬਣਦਾ ਸਰਕਾਰਾਂ ਦਾ, ਉਹ ਆਪ ਹੀ ਦੇਖ ਕੇ, ਹੁਣ ਮੀਡੀਆ ਸਿਸਟਮ ਆ, ਸਾਰਾ ਕੁਝ ਦੇਖਦੇ ਨੇ ਵੀ ਉਹਨਾਂ ਵਿਰੁੱਧ ਬਣਦੀ ਕਾਨੂੰਨੀ ਜੋ ਕਾਰਵਾਈ ਆ ਉਹ ਕਰਨ ਦੀ ਕਿਰਪਾਲਤਾ ਕਰਨ। ਇਹੀ ਹਾਲੀ ਹੱਥ ਜੋੜ ਕੇ ਸਾਰੇ ਮਹਾਂ ਸਤਪੁਰਸ਼ਾਂ ਵੱਲੋਂ, ਸਿੰਘਾਂ ਵੱਲੋਂ ਹੱਥ ਜੋੜ ਕੇ ਪਹਿਲਾਂ ਤਾਂ ਇਹ ਬੇਨਤੀ ਹੈ। ਤੇ ਫਿਰ ਨਹੀਂ ਅਸੀਂ ਵਿਰੋਧ ਤਾਂ ਕੀ ਕਰਨਾ ਸੀ, ਤੇ ਜੋ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਅਸੀਂ ਜੋ ਅਸੀਂ ਪੱਤਰ ਲਿਖਾਂਗੇ, ਉਹ ਜੋ ਇੱਥੇ ਮੁੱਖ ਆਫੀਸਰ ਨੇ ਉਹਨਾਂ ਨੂੰ ਅਸੀਂ ਫਿਰ ਦੇ ਜਾਵਾਂਗੇ। ਪਹਿਲਾਂ ਤਾਂ ਅਸੀਂ ਆਸ ਕਰਦੇ ਹਾਂ ਵੀ ਇਹ ਜਿਹੜਾ ਚੱਲ ਰਿਹਾ ਹੈਗਾ ਵਾਦ ਵਿਵਾਦ, ਇਹ ਸਰਕਾਰ ਇਸ ਤੇ ਪਹਿਰਾ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਸਮੂਹ ਸੰਤ ਮਹਾਂਪੁਰਸ਼ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ, ਉਹਨਾਂ ਦੇ ਪਾਵਨ ਪਵਿੱਤਰ ਅਸਥਾਨਾਂ ਤੇ ਸ੍ਰੀਮਾਨ ਸੰਤ ਬਾਬਾ ਗੁਰਜੰਟ ਸਿੰਘ ਜੀ, ਇਹਨਾਂ ਦੇ ਨਿੱਕੇ ਜਿਹੇ ਸੱਦੇ ਦੇ ਉੱਪਰ ਜੋ ਅੱਜ ਮੀਟਿੰਗ ਰੱਖੀ ਗਈ ਹੈ, ਜੋ ਆਪਾਂ ਨੂੰ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ, ਸੋਸ਼ਲ ਮੀਡੀਆ ਦੇ ਉੱਪਰ ਵੀ ਵੀਡੀਓ ਆ ਰਹੀਆਂ ਨੇ, ਪੋਸਟਾਂ ਆ ਰਹੀਆਂ ਨੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਜੋ ਵਿਰੋਧ ਵੀ ਕੀਤੇ ਜਾ ਰਹੇ ਆ। ਉਹ ਵਿਰੋਧ ਕੀਤੇ ਕਿਉਂ ਜਾ ਰਹੇ ਆ, ਆਪਾਂ ਨੂੰ ਪਤਾ ਹੀ ਹੈ। ਕਲਕੱਤੇ ਦੇ ਵਿੱਚ ਇੱਕ ਬੱਚੀ ਦੇ ਨਾਲ ਜੋ ਬਲਾਤਕਾਰ ਹੋਇਆ ਉਹਦੇ ਸੰਬੰਧ ਦੇ ਵਿੱਚ, ਤੇ ਦੂਸਰੇ ਨੰਬਰ ਤੇ ਜੋ ਕੰਗਣਾ ਰਣੌਤ ਦੇ ਵੱਲੋਂ ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਦੇ ਵਿਰੁੱਧ ਜੋ ਸੀਨ ਕੀਤੇ ਗਏ ਆ, ਐਮਰਜੈਂਸੀ ਫਿਲਮ ਉਹਨਾਂ ਨੇ ਬਣਾਈ ਗਈ ਹੈ, ਭਾਵੇਂ ਕਿ ਸੈਂਸਰ ਬੋਰਡ ਦੇ ਵੱਲੋਂ ਪੂਰਨ ਤੌਰ ਤੇ ਰਾਤ ਪਾਬੰਦੀ ਲਾ ਦਿੱਤੀ ਗਈ ਹੈ, ਤੇ ਉਹਦੇ ਸੰਬੰਧ ਦੇ ਵਿੱਚ ਅੱਜ ਦੀ ਜਿਹੜੀ ਆਪਣੀ ਮੀਟਿੰਗ ਹੈ ਉਹ ਰੱਖੀ ਗਈ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਸ੍ਰੀਮਾਨ ਸੰਤ ਬਾਬਾ ਗੁਰਜੰਟ ਸਿੰਘ ਜੀ, ਇਹਨਾਂ ਦੇ ਸਮੂਹ ਜਥੇ ਦੇ ਵੱਲੋਂ ਜੋ ਸਾਡੇ ਨਿੱਕੇ ਜਿਹੇ ਸੱਦੇ ਦੇ ਉੱਪਰ ਸ੍ਰੀਮਾਨ ਸੰਤ ਬਾਬਾ ਮਨਮੋਹਨਪ੍ਰੀਤ ਸਿੰਘ ਜੀ ਚੀਮੇ ਵਾਲੇ, ਸ੍ਰੀਮਾਨ ਸੰਤ ਬਾਬਾ ਦਾਰਾ ਸਿੰਘ ਜੀ ਬਰਨਾਲੇ ਵਾਲੇ, ਸ੍ਰੀਮਾਨ ਸੰਤ ਬਾਬਾ ਗੁਰਪ੍ਰੀਤ ਸਿੰਘ ਜੀ ਉਦਾਸੀਨ ਮਹਾਂਪੁਰਸ਼ ਬਰਨਾਲੇ ਵਾਲੇ, ਸ੍ਰੀਮਾਨ ਸੰਤ ਬਾਬਾ ਗੁਲਾਬ ਸਿੰਘ ਜੀ ਸਹਿਣੇ ਵਾਲੇ, ਸ੍ਰੀਮਾਨ ਸੰਤ ਬਾਬਾ ਸਿੰਦਰਪਾਲ ਸਿੰਘ ਜੀ ਢਪਾਲੀ ਵਾਲੇ, ਭਾਈ ਜਰਨੈਲ ਸਿੰਘ ਜੀ ਖਾਲਸਾ, ਸ੍ਰੀਮਾਨ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਸੱਚ ਧਾਮ ਵਾਲੇ, ਸ੍ਰੀਮਾਨ ਸੰਤ ਬਾਬਾ ਸਰਨਜੀਤ ਸਿੰਘ ਜੀ ਹਰੀਗੜ੍ਹ ਵਾਲੇ, ਹੋਰ ਵੀ ਅਨੇਕਾਂ ਮਹਾਂਪੁਰਸ਼ ਸੰਤ ਬਾਬਾ ਦਾਰਾ ਸਿੰਘ ਜੀ ਤੇ ਹੋਰ ਵੀ ਅਨੇਕਾਂ ਮਹਾਂਪੁਰਸ਼ ਇੱਥੇ ਸਤਪੁਰਸ਼ਾਂ ਦੇ ਨਿੱਕੇ ਜਿਹੇ ਸੱਦੇ ਦੇ ਉੱਪਰ ਪਹੁੰਚੇ ਹੈ। ਜੋ ਆਪਾਂ ਅੱਜ ਮੀਟਿੰਗ ਕਰਨੀ ਹੈ ਇਸੇ ਸੰਬੰਧ ਦੇ ਵਿੱਚ, ਜੋ ਕੰਗਣਾ ਰਣੌਤ ਦੇ ਵੱਲੋਂ ਇੱਕ ਭਈਏ ਦੇ ਵੱਲੋਂ ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਵੀਹਵੀਂ ਸਦੀ ਦੇ ਮਹਾਨ ਜਰਨੈਲ ਜਿਹੜੇ ਹੋਏ ਆ, ਉਹਨਾਂ ਦਾ ਰੋਲ ਅਦਾ ਕਰਵਾਇਆ ਗਿਆ।
ਪੂਰਨ ਤੌਰ ਤੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਭਾਵੇਂ ਵਿਰੋਧ ਕੀਤੇ ਗਏ ਆ ਵੀ ਪੂਰਨ ਤੌਰ ਤੇ ਫਿਲਮ ਤੇ ਪਾਬੰਦੀ ਲੱਗਣੀ ਚਾਹੀਦੀ ਹੈ, ਤੇ ਉਸੇ ਸੰਬੰਧ ਦੇ ਵਿੱਚ ਆਪਾਂ ਇਕੱਤਰ ਹੋਏ ਆ ਵੱਖ-ਵੱਖ ਸਤਪੁਰਸ਼ਾਂ ਦੇ ਵੱਲੋਂ, ਉਸੇ ਸੰਬੰਧ ਦੇ ਵਿੱਚ ਅੱਜ ਆਪਾਂ ਵਿਚਾਰ ਸੁਣਨੇ ਆ। ਸੋ ਹੁਣ ਮੈਂ ਬੇਨਤੀ ਕਰਾਂਗਾ ਸ੍ਰੀ ਮਾਨ ਸੰਤ ਬਾਬਾ ਸਿੰਦਰਪਾਲ ਸਿੰਘ ਜੀ ਢਪਾਲੀ ਵਾਲਿਆਂ ਨੂੰ ਕਿ ਇੱਕ ਦੋ ਮਿੰਟ ਦੇ ਵਾਸਤੇ ਜੋ ਵਿਚਾਰ ਨੇ ਆਪਣੇ ਉਹ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇਕੱਲੇ।